ਕਿ ਕਰਨ ਚਾਰਨ ਸ਼ੇਰੀ ਜਿਆ ਕੋਈ ਮੰਨੇ ਨਾ ਜਾਣਦੇ ਨਹੀਂ ਵਸੇ ਚਵਲ ਕੌਣ ਆ ਇਸ ਚਵਲ ਦੇ ਵੱਲੋਂ ਇੱਕ ਚਵਲ ਮਾਰੀ ਗਈ ਆ ਕਿ ਜਹੇਦਾਰ ਭਾਈ ਜਗਤਾਰ ਸਿੰਘ ਦੀ ਹਵਾਰਾ ਉਹਨਾਂ ਦੀ ਸ਼ਾਨ ਦੇ ਬਾਰੇ ਇਹਦੇ ਅਫਸ਼ਬਦ ਬੋਲੇ ਨੇ ਬਕਵਾਸ ਕੀਤੀ ਆ ਹੁਣ ਇਹ ਮਾਫੀ ਮੰਗ ਰਿਹਾ ਕੋਈ ਇਹਦੀ ਟੀਮ ਨਕਲੀ ਜੀ ਬਣੀ ਪਈ ਆ ਉਹ ਕਹਿੰਦੀ ਜੀ ਉਹ ਮਾਨਸਿਕ ਪਰੇਸ਼ਾਨ ਆ ਇਹੋ ਜਿਹਾ ਮਾਨਸਿਕ ਪਰੇਸ਼ਾਨ ਅਸੀਂ ਬੜੇ ਠੀਕ ਕੀਤੇ ਨੇ ਸਾਨੂੰ ਬਹੁਤ ਠੀਕ ਕਰਨਾ ਆਉਂਦੇ ਚੰਗੀ ਤਰ੍ਹਾਂ ਤੇ ਜੇ ਇਹ ਸੋਚੇ ਵੀ ਇਦਾਂ ਮਾਫੀ ਮੰਗ ਕੇ ਖੜਾ ਛੁਰਛੁਰਾ ਤੇ ਵੀ ਦਾ ਭਲੇਖਾ ਤੇਰੀ ਮਾਨਸਿਕ ਪੁਸ਼ਾ ਨਹੀਂ ਵੀ ਠੀਕ ਕਰਾਂਗੇ ਜਿੱਦਣ ਸਾਨੂੰ ਕਕਰਿਆ ਤੇ ਤੁਹਾਨੂੰ ਸਿਖਾਵਾਂਗੇ ਵੀ ਜੋ ਬੋਲੀ ਦਾ ਕਿ ਨਹੀਂ ਜੈਦਰ ਸਾਹਿਬ ਦੇ ਬਾਰੇ ਜੈਦਰ ਸਾਹਿਬ ਦੀ ਸ਼ਾਨ ਦੇ ਬਾਰੇ ਜੰਪ ਵਿਖਦੇ ਵਿੱਚ ਕਿਸੇ ਵੀ ਸਿੱਖ ਸਿੰਘ ਦੀ ਬਰਸ਼ਾਨ ਦੇ ਬਾਰੇ ਕਿੱਦਾਂ ਬੋਲੀ ਦਾ ਤੁਸੀਂ ਲੋਕ 3 4 ਹੋ ਤੁਹਾਡਾ ਕੰਮ ਆ ਕੰਟਰੋਵਰਸੀ ਕਰਨਾ ਤੇ ਆਪਣਾ ਨਚਾਰਪੁਰਾ ਆਪਣਾ ਕੰਜਰਪੜਾ ਫੇਮਸ ਕਰਨਾ ਤੇਰਾ ਜਿਹੜਾ ਉਹ ਆਪਸ ਦੇ ਵਿੱਚ ਤੁਸੀਂ ਕਲੈਸ਼ ਕਰਦੇ ਹੋ ਨਾ ਵਿਖਾਉਂਦੇ ਹੋ ਲੋਕਾਂ ਨੂੰ ਬਦਮਾਸ਼ੀਆਂ ਕਰਦੇ ਹੋ ਇਹ ਸਾਰਾ ਨਕਲੀ ਬਦਮਾਸ਼ੀਆਂ ਤੁਹਾਡੀਆਂ ਵਿੱਚੇ ਧਰਿਆ ਤਰਿਆਂ ਰਹਿ ਜਾਣੀਆਂ ਜਿਵੇਂ ਕਿ ਸਿੰਘਾਂ ਦੇ ਹੱਥ ਲਾ ਕੇ ਇਸ ਕਰਕੇ ਆਪਣੀ ਜ਼ੁਬਾਨ ਨੂੰ ਲਗਾਮ ਪਾ ਕੇ ਰੱਖੋ ਇਹ ਨਾ ਹੋਵੇ ਕਿ ਸਾਨੂੰ ਉਹ ਜ਼ੁਬਾਨ ਉੱਡਣੀ ਪਵੇ ਕਿਉਂਕਿ ਜਹੇਦਾਰ ਭਾਈ ਜਗਤਾਰ ਸਿੰਘ ਦੀ ਹਵਾਰਾ ਉਹ ਪੰਥ ਦੇ ਵਾਸਤੇ ਕੀ ਨੇ ਉਹ ਅਸੀਂ ਜਾਣਦੇ ਆ ਸਾਡਾ ਪੰਥ ਜਾਣਦਾ ਸਿੱਖ ਜਾਣਦੇ ਲੋਕ ਦੀ ਕੀ ਕੁਰਬਾਨੀ ਹੈ ਸਮੇਤ ਉਹਨਾਂ ਦੇ ਜ